ਹਾਂਜੀ ਵੀਰ ਜੀ, ਆਪਾਂ ਹਮੇਸ਼ਾ ਹੀ ਨਾ ਵੇਰਕਾ ਕੰਪਨੀ ਤੇ ਭਰੋਸਾ ਕਰਦੇ ਆ। ਆਪਾਂ ਅੱਖਾਂ ਬੰਦ ਕਰਕੇ ਕਹਿ ਦਿੰਦੇ ਆ ਕਿ ਵੇਰਕਾ ਦੀ ਚੀਜ਼ ਆ, ਡੱਬੇ ਦੇ ਉੱਪਰ ਵੇਰਕਾ ਲਿਖਿਆ ਹੋਇਆ, ਤਾਂ ਇਹਦੇ ਵਿੱਚ ਦੁੱਧ ਹੋਵੇ, ਚਾਹੇ ਘੀ ਹੋਵੇ, ਚਾਹੇ ਦਹੀਂ ਹੋਵੇ, ਚਾਹੇ ਪਨੀਰ ਹੋਵੇ, ਆਪਾਂ ਅੱਖਾਂ ਬੰਦ ਕਰਕੇ ਇਹ ਚੀਜ਼ ਤੇ ਯਕੀਨ ਕਰ ਲੈਂਦੇ ਆ ਕਿ ਇਹ ਚੀਜ਼ ਓਰੀਜਨਲ ਹੋਊਗੀ, ਅਸਲੀ ਹੋਊਗੀ, ਕਿਉਂਕਿ ਇਸ ਡੱਬੇ ਦੇ ਉੱਪਰ ਵੇਰਕਾ ਲਿਖਿਆ ਹੋਇਆ। ਆਹ ਦੇਖੋ, ਇਹ ਬਾਈ ਸਾਡੇ ਨਾਲ ਦੂਸਰਾ ਚਾਂਸ ਹੋਇਆ। ਅਸੀਂ ਸਾਡੇ ਉਰੀ ਬੇਲਾ ਪਿੰਡ ਆ ਸਾਡਾ, ਅਸੀਂ ਬੇਲੇ ਪਿੰਡ ਦੇ ਵਿੱਚ ਇੱਕ ਦੁਕਾਨ ਤੋਂ ਦੇਸੀ ਘਿਓ ਲੈ ਕੇ ਆਏ, ਉਹੀ ਰੇਟ ਲੈ ਕੇ ਆਏ ਦੇਸੀ ਘਿਓ ਜਿਹੜਾ ਵੇਰਕਾ ਦਾ ਰੇਟ ਹੈ, ਨਾ ਕਿ 5 ਰੁਪਏ ਵੱਧ ਨਾ ਘੱਟ। ਪਰ ਫੇਰ ਵੀ ਯਾਰ ਇਹ ਪਤਾ ਨਹੀਂ ਕਿ ਦੂਆ ਚਾਂਸ ਹੋਇਆ। ਦੇਖੋ, ਡੱਬਾ ਵੇਰਕਾ ਦਾ ਏ, ਆਹ ਦੇਖ ਲਓ ਤੁਸੀਂ, ਡੱਬਾ ਵੇਰਕਾ ਦਾ ਏ, ਲੇਕਿਨ ਵਿੱਚ ਉੱਪਰ ਉੱਪਰ ਦੇਸੀ ਘਿਓ ਹੁੰਦਾ, ਲੇਕਿਨ ਇਹਦੇ ਨੀਚੇ ਤੋਂ ਆਹ ਦੇਖੋ, ਇਹਦੇ ਨੀਚੇ ਤੋਂ ਡਾਲਡਾ ਘੀ ਨਿਕਲ ਰਿਹਾ। ਦੇਖੋ ਯਾਰ, ਹੈ ਨਾ ਸ਼ਰੇਆਮ ਧੱਕਾ, ਸ਼ਰੇਆਮ ਚੋਰੀ। ਇਹਨਾਂ ਨੂੰ ਫੜਨੇ ਵਾਲਾ ਕੋਈ ਨਹੀਂ, ਕਿਉਂਕਿ ਸਰਕਾਰ ਦੇ ਵਿੱਚ ਆ ਬਾਈ ਇਹ ਚੀਜ਼ਾਂ, ਇਹ ਜਿਹੜੇ ਬੰਦੇ ਆ ਇਹਨਾਂ ਦੇ। ਆਹ ਦੇਖ ਲਓ ਤੁਸੀਂ, ਹੈ ਨਾ, ਆਹ ਦੇਖ ਲਓ, ਆਹ ਦੇਖੋ, ਸ਼ਰੇਆਮ ਦਿਖ ਰਿਹਾ। ਤੇ ਹੁਣ ਚਲੋ ਵੀਡੀਓ ਰਾਹੀਂ ਮੈਂ ਤੁਹਾਨੂੰ ਇਹਦਾ ਟੇਸਟ ਤਾਂ ਨਹੀਂ ਦਿਖਾ ਸਕਦਾ, ਲੇਕਿਨ ਤੁਸੀਂ ਆਪਣੇ ਅੱਖਾਂ ਨਾਲ ਦੇਖ ਸਕਦੇ ਆ। ਦੇਖ ਲਓ ਆ ਬਿਲਕੁਲ, ਕਿਉਂਕਿ ਦੇਸੀ ਘਿਓ ਦਾ ਨਾ ਤਾਂ ਰੰਗ ਇਸ ਤਰ੍ਹਾਂ ਦਾ ਹੁੰਦਾ, ਨਾ ਹੀ ਦੇਸੀ ਘਿਓ ਦੀਆਂ ਇਸ ਤਰ੍ਹਾਂ ਗੱਠਾਂ ਬਣਦੀਆਂ ਏ। ਦੇਸੀ ਘਿਓ ਆਹ ਦੇਖ ਲਓ ਜੀ, ਦੇਸੀ ਘਿਓ ਦੇ ਵਿੱਚ ਇਹਦੇ ਥੱਲੇ ਤੋਂ ਡਾਲਡਾ ਘਿਓ ਨਿਕਲਦਾ ਹੈ। ਕੋਈ ਬਾਈ ਇਨਸਾਨੀਅਤ ਦਾ ਜ਼ਮਾਨਾ ਹੈ? ਅਸੀਂ ਵਿਸ਼ਵਾਸ ਕਰ ਲੈਂਦੇ ਆ ਕਿ ਬਾਈ ਇਹ ਡੱਬਾ ਏ ਜਿਹੜਾ ਵੇਰਕਾ ਦਾ ਏ। ਹੁਣ ਇਹ ਨਹੀਂ ਪਤਾ ਕਿ ਡੁਪਲੀਕੇਸੀ ਇਹ ਵੇਰਕਾ ਵਾਲੀ ਕਰ ਰਹੇ ਆ ਜਾਂ ਫਿਰ ਇਹ ਹੋਰ ਬੰਦੇ ਜਿਹੜੇ ਬਲੈਕਮੇਲਰ ਹੁੰਦੇ ਆ ਜਾਂ ਫਿਰ ਜਿਹੜੇ ਫਰਾਡ ਹੁੰਦੇ ਆ, ਉਹ ਡੱਬੇ ਵੇਰਕਾ ਦੇ ਬਣਾ ਬਣਾ ਕੇ ਵਿੱਚ ਡਾਲਡਾ ਘਿਓ ਭਰ ਭਰ ਕੇ ਭੇਜੀ ਜਾਂਦੇ ਆ।
ਲੱਗਿਆ ਹੋਇਆ ਵੀਰ, ਸਕੈਨਰ ਲੱਗਿਆ ਹੋਇਆ ਹੈ, ਗਵਰਨਮੈਂਟ ਦਾ ਸਕੈਨਰ ਆ।
ਕਿਉਂਕਿ ਆਹ ਦੇਖੋ ਜੀ।
ਆਹ ਦੇਖੋ, ਸਕੈਨਰ ਵੀ ਹੈ ਇਹ।
ਆਹ ਦੇਖੋ ਜੀ, ਆਹ ਸਕੈਨਰ ਵੀ ਲੱਗਿਆ ਹੋਇਆ।
ਗਵਰਨਮੈਂਟ ਦਾ ਸਕੈਨਰ।
ਸੋ ਦੇਖ ਲਓ ਹੁਣ ਤੁਸੀਂ, ਇਹ ਵੇਰਕਾ ਵਾਲੇ ਬਾਈ ਹੇਰਾ ਫੇਰੀਆਂ ਲਾਗੇ ਕਰਨ। ਉੱਪਰ ਉੱਪਰ ਦੇਸੀ ਘਿਓ ਹੁੰਦਾ, ਲੇਕਿਨ ਨੀਚੇ ਤੋਂ ਜਾ ਕੇ ਨਿਕਲਦਾ ਤੇ ਡਾਲਡਾ ਘਿਓ। ਪੈਸੇ ਤੁਸੀਂ ਖਰਚਣੇ ਆ ਦੇਸੀ ਘਿਓ ਵਾਲੇ, ਚੌਗਣੇ ਤਿੱਗਣੇ ਚੌਗਣੇ, ਲੇਕਿਨ ਨਿਕਲਣਾ ਵਿੱਚ ਤੋਂ ਡਾਲਡਾ ਘਿਓ ਆ। ਦੇਖੋ ਜੀ।